ਪੱਤਰਕਾਰਤਾ ਮਾੜੀ ਨਹੀਂ ਹੈਗੀ, ਪੱਤਰਕਾਰਤਾ ਕਰੋ, ਪਰ ਕਿਸੇ ਨੂੰ ਬਿਨਾਂ ਪੁੱਛੇ ਕਿਸੇ ਦੇ ਦਰਵਾਜ਼ੇ ਦੇ ਵਿੱਚ ਕੈਮਰਾ ਲਾ ਕੇ ਇਹ ਚੀਜ਼ ਮਾੜੀ ਹੈ ਯਾਰ।
ਥਾਣੇ ਦੇ ਬਾਹਰ Sidhu Moose Wala ਮੀਡੀਆ ਦੇ ਨਾਲ ਉਲਝ ਗਿਆ ਤੇ ਸ਼ਰੇਆਮ ਧਮਕੀਆਂ ਦਿੱਤੀਆਂ।
ਕਾਫੀ ਸਾਰੇ ਪੰਜਾਬੀ ਸਿੰਗਰਾਂ ਦੀ ਕੰਟਰੋਵਰਸੀ ਆਪਸ ਦੇ ਵਿੱਚ ਤਾਂ ਚੱਲਦੀ ਰਹਿੰਦੀ ਹੈ, ਕਾਫੀ ਪੰਜਾਬੀ ਸਿੰਗਰਾਂ ਦੀ ਲੜਾਈ ਪੱਤਰਕਾਰਾਂ ਨਾਲ ਵੀ ਹੋ ਜਾਂਦੀ ਹੈ।
ਮੈਂ ਕਿਹੜਾ ਕਤਲ ਕਰਤਾ?
ਯਾਨੀ ਕਿ ਕਈ ਵਾਰੀ ਉਹਨਾਂ ਸਿੰਗਰਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਹੁੰਦੇ ਨੇ ਕਈ ਮੀਡੀਆ ਵਾਲੇ, ਤੇ ਉਹਨਾਂ ਦੇ ਆਪਸ ਦੇ ਵਿੱਚ ਸਵਾਲ ਜਵਾਬ ਕਈ ਵਾਰੀ ਉਲਟੇ ਹੋ ਜਾਂਦੇ ਨੇ। ਕਈ ਵਾਰੀ ਪੰਜਾਬੀ ਸਿੰਗਰ ਰਿਪੋਰਟਰਾਂ ਤੇ ਭਾਰੀ ਪੈ ਜਾਂਦੇ ਤੇ ਕਈ ਵਾਰੀ ਬਾਕੀ ਰਿਪੋਰਟਰ ਸਿੰਗਰਾਂ ਤੇ ਭਾਰੀ ਪੈ ਜਾਂਦੇ ਨੇ।
ਚਾਹੁੰਦਾ ਕਿ ਮੈਂ ਆਪਦੇ ਆਪ ਨੂੰ ਪ੍ਰਾਈਵੇਟ ਰੱਖਾਂ, ਇਹ ਮਜਬੂਰੀ ਹੈ।
ਉਹਨਾਂ ਨੇ ਕਹਿਣਾ ਹੋਸਟ ਦੀ ਬਹੁਤ ਬੇਇੱਜ਼ਤੀ ਹੋਈ ਹੈ Babbu Maan ਨੇ।
ਪੱਤਰਕਾਰ ਜ਼ਮੀਨ ਦੇ ਉੱਤੇ ਡਿੱਗ ਜਾਂਦਾ ਹੈ। ਧੱਕੇਸ਼ਾਹੀ ਦੀਆਂ ਤਸਵੀਰਾਂ ਵੀ ਗਿੱਪੀ ਗਰੇਵਾਲ ਦੀ ਇਸ ਗ੍ਰਿਫਤਾਰੀ ਦੇ ਦਰਮਿਆਨ ਵੇਖਣ ਨੂੰ ਮਿਲੀਆਂ ਨੇ।
ਪਰ ਇਸ ਵੀਡੀਓ 'ਚ ਮੈਂ ਕਾਫੀ ਸਾਰੇ ਇਦਾਂ ਦੇ ਕਿੱਸੇ ਲੈ ਕੇ ਆਇਆ ਜਿਹੜੇ ਪੰਜਾਬੀ ਸਿੰਗਰ ਤੇ ਰਿਪੋਰਟਰਸ ਦੇ ਵਿੱਚ ਨੇ। ਕਈ ਵਾਰੀ ਬਹੁਤ ਅਲੱਗ ਤਰੀਕੇ ਨਾਲ ਸਵਾਲ ਜਵਾਬ ਹੋਏ ਦੋਨਾਂ ਦੇ ਵਿੱਚ, ਆਪਸ ਦੇ ਵਿੱਚ ਕਾਫੀ ਲੜਾਈ ਹੋਈ ਤੇ ਕਈ ਵਾਰੀ ਮਾਮਲਾ ਬਹੁਤ ਜ਼ਿਆਦਾ ਵੀ ਵੱਧ ਗਿਆ ਕਈ ਪੰਜਾਬੀ ਸਿੰਗਰਾਂ ਨਾਲ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Sippy Gill ਦੀ। Sippy Gill ਦੀ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਉਹ ਖਬਰਾਂ ਦੇ ਵਿੱਚ ਆਇਆ ਸੀ, ਜਿਹਦੇ ਵਿੱਚ Sippy Gill ਨੇ ਟ੍ਰੈਫਿਕ ਰੂਲ ਤੋੜੇ ਸੀ।
ਤੁਸੀਂ ਦੱਸੋਗੇ? ਵੇਖੋ ਮੈਂ ਯਾਰ, ਤੁਸੀਂ ਕਮਾਲ ਕਰੀ ਜਾਂਦੇ ਹੋ।
ਹੁਣ ਇੱਥੇ Sippy Gill ਨੂੰ ਰੋਕਿਆ ਗਿਆ, ਫਿਰ ਜਦੋਂ ਰੋਕ ਕੇ ਪੱਤਰਕਾਰਾਂ ਦੇ ਵੱਲੋਂ ਕਾਫੀ ਸਵਾਲ ਜਵਾਬ ਕੀਤੇ ਗਏ, Sippy Gill ਗੱਡੀ 'ਚ ਹੀ ਬੈਠਾ ਸੀ ਉਸ ਟਾਈਮ, ਤੇ ਇਹਨਾਂ ਦੇ ਵਿੱਚ ਜਿਹੜੇ ਸਵਾਲ ਜਵਾਬ ਹੋਏ ਸੀ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਬੇਨਤੀ ਕਰਦਾ ਭਾਈ, ਰੋਕ ਲਓ।
ਚਲ ਓਕੇ, ਸੁਣੋ ਵੀਰੇ, ਗਨਮੈਨ ਕੀ ਕਰਨਗੇ?
ਭਾਜੀ, ਕਾਲੀ ਫਿਲਮ ਕੀ ਕਰੂਗੀ ਫਿਰ, ਇਹ ਵੀ ਦੱਸੋ ਨਾ ਫਿਰ ਤੁਸੀਂ।
ਚਲੋ ਤੁਹਾਡੀ ਮਰਜ਼ੀ ਹੈ ਵੀਰੇ, ਜਿਵੇਂ ਤੁਸੀਂ ਨਿਊਜ਼ ਲਾਉਣੀ ਲਾ ਦਿਓ। ਜੇ ਤੁਸੀਂ ਭਰਾ ਤਾਂ ਕੋਈ ਪੋਜ਼ਿਟਿਵ ਨਿਊਜ਼ ਲਾਓ ਨਾ ਮਹਾਰਾਜ। ਜਦੋਂ ਕਿਸੇ ਬੰਦੇ ਨੂੰ ਥ੍ਰੈਟ ਹੋਵੇ ਨਾ ਵੀਰੇ, ਉਹ ਚਾਹੁੰਦਾ ਕਿ ਮੈਂ ਆਪਦੇ ਆਪ ਨੂੰ ਪ੍ਰਾਈਵੇਟ ਰੱਖਾਂ।
ਸਵਾਲ ਕੀਤਾ Sippy Gill ਨੇ ਉਹਨਾਂ ਰਿਪੋਰਟਰਸ ਨੂੰ ਕਿ ਤੁਹਾਡਾ ਜੇਕਰ ਕੋਈ ਫੈਮਿਲੀ ਮੈਂਬਰ ਮੁਸੀਬਤ ਦੇ ਵਿੱਚ ਹੋਵੇ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੇਫ ਹੀ ਕਰੂਗਾ।
ਫੈਮਿਲੀ ਮੈਂਬਰ ਕਿਸੇ ਪ੍ਰੋਬਲਮ 'ਚ ਹੋਵੇ, ਉਹ ਆਪਦੇ ਆਪ ਨੂੰ ਸੇਵ ਕਰੇ, ਚੰਗੀ ਗੱਲ ਹੈ ਕਿ ਗਲਤ ਹੈ?
ਸੋ Sippy Gill ਦੇ ਕਾਲੇ ਸ਼ੀਸ਼ੇ ਹੋਣ ਦੇ ਕਰਕੇ ਉਹਦਾ ਚਲਾਨ ਹੋਇਆ ਸੀ ਉਸ ਟਾਈਮ ਤੇ। ਵੈਸੇ ਇਹ ਚੀਜ਼ ਤਾਂ ਲੋਕਾਂ ਦੇ ਸਾਹਮਣੇ ਇੱਕ ਨੈਗੇਟਿਵ ਵੇ ਦੇ ਨਾਲ ਪੇਸ਼ ਹੋਈ। Sippy Gill ਨੇ ਇੱਕ ਵਾਰੀ ਰਵਿਸ਼ ਕੁਮਾਰ ਜਿਹੜੇ ਕਿ ਐਂਕਰ ਨੇ, ਉਹਨਾਂ ਦੇ ਲਈ ਵੀ ਕੁਝ ਬੋਲਿਆ ਸੀ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਦਿੱਲੀ ਤੱਕ ਪੱਤਰਕਾਰ ਆ ਰਵੀਸ਼ ਕੁਮਾਰ, ਉਸ ਬੰਦੇ ਨੇ ਲਿਖਿਆ ਸੀਗਾ, ਕਹਿੰਦਾ ਮੈਨੂੰ ਇਹ ਲੱਗਦਾ ਸੀ ਕਿ ਪੰਜਾਬ ਖਤਮ ਹੋ ਚੁੱਕਿਆ, ਪੰਜਾਬ ਦੇ ਖੂਨ ਵਿੱਚ ਉਹ ਗਰਮੀ ਨਹੀਂ ਰਹੀ, ਉੜਤਾ ਪੰਜਾਬ ਆ ਜਾਂ ਜੋ ਕੁਝ ਵੀ ਆ, ਪਰ ਜਦੋਂ ਬੈਰੀਗੇਡ ਤੋੜ ਕੇ ਦਿੱਲੀ ਜਾ ਕੇ ਆਪਣੇ ਹੱਕਾਂ ਲਈ ਬੈਠ ਗਿਆ ਔਰ ਸਾਰਾ ਇੰਡੀਆ ਜਗਾਤਾ ਹੱਕਾਂ ਵਾਸਤੇ, ਤਾਂ ਉਹਨੇ ਲਿਖਿਆ, ਕਹਿੰਦਾ ਅੱਜ ਵੀ ਮੈਨੂੰ ਪੰਜਾਬ ਦੇ ਹਰ ਇੱਕ ਬੱਚੇ ਦੇ ਵਿੱਚੋਂ ਭਗਤ ਸਿੰਘ ਦਿਖ ਰਿਹਾ, ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ।
ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ Babbu Maan ਦੀ। ਦੇਖੋ, ਇਹਨਾਂ ਦੇ ਤਾਂ ਕਾਫੀ ਸਾਰੀਆਂ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਜਿਹਦੇ ਵਿੱਚ ਰਿਪੋਰਟਰਸ ਵੱਖ-ਵੱਖ ਸਵਾਲ ਕਰਦੇ ਨੇ। ਇਹਨਾਂ ਦਾ ਜਿਹੜਾ ਸਾਹਮਣੇ ਤੋਂ ਜਵਾਬ ਹੁੰਦਾ ਉਸ ਰਿਪੋਰਟਰ ਨੂੰ, ਉਹ ਜਵਾਬ ਆਪਾਂ ਬਹੁਤ ਇੰਟਰਸਟਿੰਗ ਵੀ ਕਹਿ ਸਕਦੇ ਹਾਂ ਤੇ ਇੱਕ ਤਰ੍ਹਾਂ ਦਾ ਰਿਪੋਰਟਰ ਕਈ ਜਗ੍ਹਾ ਤੇ ਚੁੱਪ ਵੀ ਹੋ ਜਾਂਦੇ ਨੇ ਇਹਨਾਂ ਦਾ ਜਵਾਬ ਸੁਣ ਕੇ। ਦੇਖੋ, Babbu Maan ਨੇ ਇੱਕ ਵਾਰੀ ਰਿਪੋਰਟਰ ਨੂੰ ਇਹ ਕਿਹਾ ਸੀ ਕਿ ਤੁਸੀਂ ਅੱਗ ਲਾਉਣੀ ਛੱਡੋ।
ਤੁਸੀਂ ਜਿਹੜੇ ਪੱਤਰਕਾਰ ਹੋ, ਬੇਨਤੀ ਮੇਰੀ ਬੜੀ ਸਿਨੇਮਾ ਦੇ ਛੋਟੇ ਭਾਈ ਹੋ ਤੁਸੀਂ।
ਜੀ ਸਰ।
ਤੁਸੀਂ ਅੱਗ ਲਾਉਣੀ ਛੱਡੋ।
ਜੇਕਰ ਤੁਹਾਨੂੰ ਨੈਗੇਟਿਵ ਗੱਲ ਕੋਈ ਪਤਾ ਵੀ ਲੱਗਦੀ ਹੈ ਤਾਂ ਤੁਸੀਂ ਉਹਨੂੰ ਪੀ ਜਾਓ ਚੁੱਪਚਾਪ, ਯਾਨੀ ਕਿ ਉਸ ਨੈਗੇਟਿਵ ਗੱਲ ਨੂੰ ਤੁਸੀਂ ਉੱਥੇ ਹੀ ਦਬਾ ਦਿਓ, ਪੋਜ਼ਿਟਿਵ ਚੀਜ਼ ਸ਼ੇਅਰ ਕਰਿਆ ਕਰੋ।
ਤੁਹਾਨੂੰ ਕੋਈ ਨੈਗੇਟਿਵ ਗੱਲ ਪਤਾ ਵੀ ਲੱਗਦਾ, ਦੱਬ ਜਾਓ ਉਹਨੂੰ, ਪੀ ਜਾਓ।
ਕਿਉਂਕਿ ਕੁਝ ਤਾਂ ਮੀਡੀਆ ਵਾਲੇ ਪੋਜ਼ਿਟਿਵ ਚੀਜ਼ਾਂ ਸ਼ੇਅਰ ਵੀ ਕਰਦੇ ਨੇ, ਪਰ ਉੱਥੇ ਹੀ ਕੁਝ ਮੀਡੀਆ ਵਾਲੇ ਇਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਦੀ ਨੈਗੇਟਿਵ ਨਿਊਜ਼ ਕਰਕੇ ਹੀ ਇਨਕਮ ਜਨਰੇਟ ਹੁੰਦੀ ਹੈ। ਦੇਖੋ, ਰਿਪੋਰਟਰਾਂ ਨੂੰ ਲੈ ਕੇ ਬੱਬੂ ਮਾਨ ਦੇ ਕਿੱਸੇ ਤਾਂ ਬਹੁਤ ਸਾਰੇ ਨੇ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਕੁਝ ਕਿੱਸੇ ਸ਼ੇਅਰ ਕਰਾਂ। ਜਿਵੇਂ ਕਿ ਇੱਕ ਵਾਰੀ ਬੰਬੇ ਵਾਲੇ ਰਿਪੋਰਟਰ ਨੇ ਇਹ ਪੁੱਛ ਲਿਆ ਸੀ ਕਿ ਪੰਜਾਬੀ ਮਿਊਜ਼ਿਕ ਫੇਮਸ ਤਾਂ ਬਹੁਤ ਹੈ, ਪਰ ਕੀ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਪੰਜਾਬੀ ਮਿਊਜ਼ਿਕ ਹੋਰ ਵੀ ਜ਼ਿਆਦਾ ਉੱਪਰ ਜਾਵੇ, ਜਿਵੇਂ ਬਾਲੀਵੁੱਡ ਦਾ ਮਿਊਜ਼ਿਕ ਉੱਪਰ ਜਾ ਰਿਹਾ ਹੈ?
पंजाबी म्यूजिक फेमस तो काफ़ी है, लेकिन उसको और आप चाहते हैं कि और फेमस हो, मतलब जैसे बॉलीवुड म्यूजिक का क्रेज होता है, उस तरह से अगर।
ਹੁਣ ਬੱਬੂ ਮਾਨ ਨੇ ਇੱਥੇ ਇਹ ਜਵਾਬ ਦਿੱਤਾ ਕਿ ਇਹ ਤੁਹਾਨੂੰ ਵਹਿਮ ਹੈ ਜਿਹੜੀ ਤੁਸੀਂ ਗੱਲ ਕਹੀ ਹੈ, ਸਾਡਾ ਪੰਜਾਬੀ ਮਿਊਜ਼ਿਕ ਬਾਲੀਵੁੱਡ ਤੋਂ ਵੀ ਉੱਪਰ ਹੈ।
ਨਹੀਂ ਨਹੀਂ, ਇਹ ਤੁਹਾਨੂੰ ਵਹਿਮ ਹੈ, ਸਾਡਾ ਮਿਊਜ਼ਿਕ ਬਾਲੀਵੁੱਡ ਤੋਂ ਬਹੁਤ ਅੱਗੇ ਹੈ।
ਉਹਨਾਂ ਨੇ ਰਿਪੋਰਟਰ ਨੂੰ ਚੁੱਪ ਕਰਾਉਂਦੇ ਹੋਏ ਇਹ ਵੀ ਕਿਹਾ ਕਿ ਜਿਹੜੇ ਗਾਣੇ ਤੁਹਾਡੇ ਇੱਥੇ ਕਾਲਾ ਚਸ਼ਮਾ ਹੁਣ ਹਿੱਟ ਹੋਏ ਨੇ, ਉਹ ਅਸੀਂ ਕਾਲਜ ਟਾਈਮ ਦੇ ਵਿੱਚ ਸੁਣਦੇ ਹੁੰਦੇ ਸੀ।
ਜਿਹੜੇ ਜਿਹੜੇ ਗਾਣੇ ਤੁਹਾਡੇ ਇੱਥੇ ਕਾਲਾ ਚਸ਼ਮਾ ਹਿੱਟ ਹੋਇਆ, ਉਹ ਅਸੀਂ ਕਾਲਜ 'ਚ ਸੁਣਦੇ ਹੁੰਦੇ ਸੀ।
ਉਹਨੂੰ ਇਹ ਵੀ ਸਮਝਾਇਆ ਕਿ ਪੰਜਾਬੀ ਮਿਊਜ਼ਿਕ ਕਿਉਂ ਹਿੱਟ ਹੈ, ਉਹਦੇ ਪਿੱਛੇ ਦਾ ਕਾਰਨ ਵੀ ਦੱਸਿਆ।
ਪੰਜਾਬੀ ਮਿਊਜ਼ਿਕ ਪਤਾ ਕਿਉਂ ਅੱਗੇ ਹੈ? ਪੰਜਾਬੀ ਮਿਊਜ਼ਿਕ ਅੱਗੇ ਹੈ ਕਿਉਂਕਿ ਅਸੀਂ ਵੈਸਟ ਨੂੰ ਪਹਿਲਾਂ ਚਲੇ ਜਾਂਦੇ ਹਾਂ। ਹੁਣ ਬਾਲੀਵੁੱਡ ਨਹੀਂ ਵਿਜ਼ਿਟ ਕਰਦਾ ਉੱਥੇ ਦੀ, ਅਸੀਂ ਜ਼ਿਆਦਾ ਕਰਦੇ ਹਾਂ ਕਿਉਂਕਿ ਸਾਡੀਆਂ ਫੈਮਲੀਆਂ ਬਹੁਤ ਸਾਲਾਂ ਤੋਂ ਬਾਹਰ ਰਹਿੰਦੀਆਂ। ਸੋ ਇਸ ਕਰਕੇ ਉਹ ਜਿਹੜਾ ਪ੍ਰਭਾਵ ਹੈ ਪੱਛਮੀ ਤੇ ਪੂਰਬੀ ਮਿਊਜ਼ਿਕ ਦਾ, ਉਹ ਪੰਜਾਬੀ ਲੈ ਕੇ ਆਇਆ। ਇਹ ਹਿੱਪ ਹੌਪ, ਭੰਗੜਾ, ਇਹ ਜਿਹੜਾ ਅੱਜ ਕੱਲ੍ਹ ਹੋ ਰਿਹਾ। ਜਦੋਂ ਤੁਹਾਡੀ ਕੋਈ ਹਿੰਦੀ ਫਿਲਮ ਬਣਦੀ ਹੈ, ਉਹਦੇ 'ਚ ਪੰਜਾਬੀ ਗਾਣੇ ਦੀ ਜ਼ਰੂਰਤ ਹੁੰਦੀ ਹੈ ਨਾ।
ਸੋ ਹੁਣ ਆਪਾਂ ਆਉਣਾ ਤੀਜੇ ਕਿੱਸੇ ਤੇ। ਦੇਖੋ, ਇੱਕ ਵਾਰੀ ਇੱਕ ਰਿਪੋਰਟਰ ਬੱਬੂ ਮਾਨ ਦੀ ਬਹੁਤ ਜ਼ਿਆਦਾ ਤਾਰੀਫ ਕਰ ਰਹੀ ਸੀ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਅਜੇ ਵੀ ਤੁਹਾਡੀ ਓਨੀ ਹੀ ਰਿਸਪੈਕਟ ਹੈ ਜਿੱਦਾਂ ਪਹਿਲਾਂ ਹੁੰਦੀ ਸੀ। ਆ ਗੱਡੀ ਜਾਂਦੀ ਹੋਏਗੀ ਨਾ, ਪਿੱਛੇ ਬੱਬੂ ਮਾਨ ਲਿਖਿਆ ਹੁੰਦਾ ਹੈ ਕਿ ਇਦਾਂ ਤੁਹਾਡੇ ਫੈਨਸ ਨੇ। ਬਾਹਰ ਵੇਖ ਲਓ, ਐ ਲਾਈਨਾਂ ਲੱਗੀਆਂ, ਅੱਜ ਤੱਕ ਨਹੀਂ ਲੱਗੀਆਂ, ਮੈਂ ਤੁਹਾਨੂੰ ਦੱਸਦੀ ਪਈ ਹਾਂ। ਤੇ ਤੁਹਾਡੇ ਲਈ ਇੰਨੀਆਂ ਲਾਈਨਾਂ।
ਫਿਰ ਇਸ ਤੋਂ ਬਾਅਦ ਬੱਬੂ ਮਾਨ ਨੇ ਇਹ ਕਿਹਾ ਕਿ ਜੇ ਮੇਰੀ ਥਾਂ ਤੇ ਕੋਈ ਹੋਰ ਸਿੰਗਰ ਵੀ ਬੈਠਾ ਹੁੰਦਾ ਤਾਂ ਤੁਸੀਂ ਸ਼ਾਇਦ ਉਹਨੂੰ ਵੀ ਇਹ ਸੇਮ ਗੱਲਾਂ ਬੋਲਣੀਆਂ ਸੀ।
ਹੁਣ ਅੱਜ ਤੂੰ ਮੇਰੀ ਇੰਟਰਵਿਊ ਕੁੜੇ ਕਰ ਰਹੀ ਹੈ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਹੋਰ ਗਾਉਣ ਲੱਗ ਤਾਂ ਕਹਿਣਾ ਦੇਖੋ ਜੀ ਕਿੰਨੀਆਂ ਲਾਈਨਾਂ ਲੱਗੀਆਂ, ਇਹ ਵੀ ਹੋ ਜਾਂਦਾ ਕਿਤੇ ਕਿਤੇ।
ਨਹੀਂ ਨਹੀਂ, ਤਾਂ
ਜੇ ਉਹਨੇ ਤੁਹਾਡੇ ਚੈਨਲ ਨੂੰ ਪੈਸੇ ਦੇ ਦਿੱਤੇ 100, 200, 400, 500।
ਫਿਰ ਤੁਸੀਂ ਆਮ ਹੀ ਸੁਣਦੇ ਹੋ ਕਿ ਪੰਜਾਬੀ ਸਿੰਗਰ ਹਥਿਆਰਾਂ ਤੇ ਗਾਣੇ ਗਾਉਂਦੇ ਨੇ ਤੇ ਉਹਨਾਂ ਨੂੰ ਫਿਰ ਪੱਤਰਕਾਰ ਸਵਾਲ ਵੀ ਕਰਦੇ ਨੇ ਕਿ ਤੁਸੀਂ ਹਥਿਆਰਾਂ ਤੇ ਗਾਣੇ ਕਿਉਂ ਗਾਉਂਦੇ ਹੋ। ਸਾਰੇ ਪੰਜਾਬੀ ਸਿੰਗਰ ਜਿਹੜੇ ਵੀ ਗਾਣੇ ਗਾਉਂਦੇ ਨੇ ਜਾਂ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ, ਉਹਨਾਂ ਸਾਰੇ ਸਿੰਗਰਾਂ ਦਾ ਆਪਣੇ ਆਪਣੇ ਤਰੀਕੇ ਨਾਲ ਵੱਖ-ਵੱਖ ਰਿਪਲਾਈ ਹੁੰਦਾ ਸਾਰੇ ਰਿਪੋਰਟਰਸ ਨੂੰ। ਪਰ ਜਦੋਂ ਬੱਬੂ ਮਾਨ ਨੂੰ ਸਵਾਲ ਪੁੱਛਿਆ ਗਿਆ ਕਿ ਹਥਿਆਰਾਂ ਵਾਲੇ ਗਾਣੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤਾਂ ਤੁਸੀਂ ਉਹਨਾਂ ਦਾ ਜਵਾਬ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਜਿਹੜੇ ਗਾਣੇ ਦੇ ਵਿੱਚ ਅਸਲਾ ਮਾਰ ਜਾਂਦੇ ਉਹ ਸ਼ਬਦ ਘੱਟ।
ਉਹ ਗਾਣਾ ਕਿੱਥੇ ਚੱਲਦਾ? ਅਸਲੇ ਵਾਲਾ ਗਾਣਾ ਕਿਹੜੀ ਜਗ੍ਹਾ ਚੱਲਦਾ? ਟੈਲੀਵਿਜ਼ਨ ਤੇ। ਤੇ ਤੁਸੀਂ ਤਾਂ ਟੈਲੀਵਿਜ਼ਨ ਵਾਲੇ ਹੋ, ਫਿਰ ਤੁਸੀਂ ਬੰਦ ਕਰੋ ਉਹਨੂੰ, ਚਲਾਉਂਦੇ ਕਿਉਂ? ਇਹ ਜ਼ਰੀਆ ਕੀ ਹੈ ਗਾਣਾ ਦਿਖਾਉਣ ਦਾ? YouTube। ਤੇ YouTube ਤਾਂ ਬਹੁਤ ਗੰਦ ਹੈ, ਫਿਰ YouTube ban ਕਿਉਂ ਨਹੀਂ ਕਰਾਉਂਦੇ? ਮੋਦੀ ਸਾਹਿਬ ਕਰ ਸਕਦੇ ਮੈਨੂੰ ਲੱਗਦਾ। ਸ਼ੋਲੇ ਫਿਲਮ 'ਚ ਗੱਬਰ ਸਿੰਘ ਡਾਕੂ ਸੀ, ਕੀ ਗੱਬਰ ਸਿੰਘ ਨੂੰ ਦੇਖਣ ਸਭ ਤੋਂ ਵੱਧ ਫਿਲਮ ਉਹੀ ਚੱਲੀ ਹੈ ਸ਼ਾਇਦ ਮੈਨੂੰ। ਕੀ ਗੱਬਰ ਸਿੰਘ ਨੂੰ ਦੇਖਣ ਤੋਂ ਬਾਅਦ ਬਹੁਤ ਲੋਕ ਡਾਕੂ ਬਣ ਗਏ ਸੀ?
ਫਿਰ ਇੱਕ ਰਿਪੋਰਟਰ ਨੇ ਲੱਚਰ ਗਾਇਕੀ ਕਹਿ ਕੇ ਇੱਕ ਸਵਾਲ ਕੀਤਾ। ਬੱਬੂ ਮਾਨ ਦਾ ਜਵਾਬ ਇੱਥੇ ਇਹ ਸੀ ਕਿ ਲੱਚਰ ਕਦੇ ਵੀ ਗਾਇਕੀ ਨਹੀਂ ਹੁੰਦੀ।
ਹੋ ਗਈ ਸਾਰੀਆਂ ਲੱਚਰ ਗਾਇਕੀ ਵਗੈਰਾ ਦੀ ਆਪਣੇ ਪੰਜਾਬ ਤੋਂ।
ਲੱਚਰ ਤਾਂ ਸੋਚ ਹੁੰਦੀ ਹੈ, ਲੱਚਰ ਗਾਇਕੀ ਨਹੀਂ ਹੁੰਦੀ, ਲੱਚਰ ਸੋਚ ਹੁੰਦੀ।
ਤੇ ਇਸ ਗੱਲ ਨਾਲ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਵੀ ਐਗਰੀ ਕਰੋਗੇ, ਅਕਸਰ ਹੀ ਲੋਕ ਕਹਿ ਦਿੰਦੇ ਨੇ ਕਿ ਲੱਚਰ ਗਾਇਕੀ ਗਾਉਂਦੇ ਨੇ ਅੱਜ ਕੱਲ੍ਹ ਦੇ ਸਿੰਗਰ। ਤੇ ਅਗਲਾ ਕਿੱਸਾ ਇਹ ਹੈ ਕਿ ਇੱਕ ਰਿਪੋਰਟਰ ਸਵਾਲ ਕਰਦੀ ਹੈ ਕਿ ਫਿਲਮਾਂ ਜਿਹੜੀਆਂ ਹੁੰਦੀਆਂ ਨੇ ਉਹ ਬੈਨ ਕਿਉਂ ਹੋ ਜਾਂਦੀਆਂ ਨੇ, ਸਰਕਾਰਾਂ ਬੈਨ ਕਿਉਂ ਕਰਵਾ ਦਿੰਦੀਆਂ ਨੇ।
ਹੁਣ ਪਹਿਲੀ ਪੰਜਾਬੀ ਫਿਲਮ ਬੈਨ ਹੋਈ ਸਾਡੀ ਇੱਥੇ, ਰਣਜੀਤ ਬਾਵਾ, ਤੂਫਾਨ ਸਿੰਘ, ਅੰਬਰਦੀਪ ਸਿੰਘ ਗਿੱਲ ਦੀ ਪਹਿਲੀ ਫਿਲਮ ਆਈ, ਉਹਨੂੰ ਇਹ ਸਰਟੀਫਿਕੇਟ ਮਿਲ ਗਿਆ, ਲੇਕਿਨ ਉਸ ਫਿਲਮ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀ।
ਤੇ ਰਿਪੋਰਟਰ ਦੀ ਇਸ ਗੱਲ ਦਾ ਜਵਾਬ ਬੱਬੂ ਮਾਨ ਦਿੰਦੇ ਨੇ ਕਿ ਮੇਰੀ ਵੀ ਇੱਕ ਫਿਲਮ ਆਈ ਸੀ, ਉਦੋਂ ਕੋਈ ਵੀ ਨਹੀਂ ਬੋਲਿਆ ਇਸ ਚੀਜ਼ ਦੇ ਬਾਰੇ।
ਕਿ ਇਕੱਠੇ ਹੋ ਕੇ
14 ਸਾਲ ਪਹਿਲਾਂ ਬੈਨ ਹੋਈ ਸੀ, ਉਦੋਂ ਤਾਂ ਕੋਈ ਬੋਲਿਆ ਨਹੀਂ, ਹਵਾ ਹੈ, ਉਦੋਂ ਤਾਂ ਸਾਰੀ ਸਰਕਾਰ ਵੀ ਖਿਲਾਫ ਸੀ।
ਉਹ 36 ਸਿਨੇਮੇ 'ਚ ਬੈਨ ਹੋਈ ਸੀ।
ਫਿਰ ਜਦੋਂ ਰਿਪੋਰਟਰ ਇਹ ਕਹਿੰਦੀ ਹੈ ਕਿ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ, Babbu Maan ਨੇ ਇਹ ਕਿਹਾ ਸੀ ਕਿ ਸਾਰੇ ਸਿੰਗਰ ਇਕੱਠੇ ਨਹੀਂ ਹੋ ਸਕਦੇ, ਇੱਕ ਦਿਨ ਇਕੱਠੇ ਹੋਣਗੇ ਤੇ ਦੂਜੇ ਦਿਨ ਕੋਈ ਬਹਾਨਾ ਲਾ ਦੇਣਗੇ ਕਿ ਸਾਡਾ ਹੁਣ ਸ਼ੋਅ ਆ ਗਿਆ, ਅਸੀਂ ਉੱਥੇ ਜਾਣਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇੱਕ ਟਾਈਮ ਤੇ ਇਕੱਠੇ ਕਰਕੇ ਦੇਖ ਵੀ ਲਏ ਸੀ, ਪਰ ਉਹ ਚੀਜ਼ ਅੱਗੇ ਕੰਟੀਨਿਊ ਨਹੀਂ ਹੋ ਪਾਈ।
ਸਾਨੂੰ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ।
10 ਸਾਲ ਪਹਿਲਾਂ ਮੈਂ ਸਾਰੇ ਗਾਉਣ ਵਾਲੇ ਇਕੱਠੇ ਕਰੇ ਹੋਏ ਸੀ। ਮੈਂ ਪੈਸੇ ਖਰਚ ਕਰਕੇ 2-200 ਗਾਉਣ ਵਾਲਾ ਇਕੱਠਾ ਕਰਿਆ, ਇੱਕ ਐਸੋਸੀਏਸ਼ਨ ਰਜਿਸਟਰਡ ਕਰਾਈ। ਮਤਲਬ ਇਹ ਸੀ ਕਿ ਕੋਈ ਵੀ ਪੰਜਾਬ 'ਚ ਜਦੋਂ ਬਿਆਨ ਹੋਊਗਾ, ਐਸੋਸੀਏਸ਼ਨ ਹੀ ਦੇ ਸਕਦੀ। ਇਹਦੇ 'ਚ ਗੁਰਦਾਸ ਭਾਜੀ ਦੇ ਵੀ ਸਾਈਨ ਸੀ, ਸਰਦੂਲ ਭਾਜੀ ਦੇ ਵੀ, ਜਿੰਨੇ ਵੀ ਕੋਈ ਸਿੰਘ ਸਭ ਦੇ ਸਾਈਨ। ਬਟ ਗਾਉਣ ਵਾਲੀ ਜਿਹੜੀ ਜਮਾਤ ਹੈ, ਕਦੇ ਇਕੱਠੀ ਨਹੀਂ ਹੋ ਸਕਦੀ। ਇਹ ਅਸੀਂ ਬਹੁਤ ਸਾਲ ਪਹਿਲਾਂ ਕਰਕੇ ਸਾਰਾ ਕੁਝ ਜਦੋਜਹਿਦ ਕਰਕੇ ਛੱਡ। ਇੱਥੋਂ ਗੱਲ ਕਰਕੇ ਤੁਰੋ ਗਾਹਾਂ, ਪਿੱਛੇ ਤੇ ਚੁਗਲੀ ਸ਼ੁਰੂ ਹੋ ਜਾਂਦੀ ਹੈ, ਗਾਹਾਂ 3600 ਫੋਨ ਚਲੇ ਜਾਂਦਾ। ਸਿਆਣਾ ਬੰਦਾ ਕਹਿੰਦਾ ਛੱਡ, ਕੀ ਲੈਣਾ। ਇੱਕ ਫਿਲਮ ਤੇ ਭੀੜ ਪੈ ਗਈ, ਉਹ ਕਹਿੰਦਾ ਜੀ ਮੈਂ ਨਾਲ ਹੈ। ਕੱਲ ਦੂਜੇ ਦੀ ਪੈ ਗਈ, ਉਹ ਕਹਿੰਦਾ ਜੀ ਮੇਰਾ ਤਾਂ ਪ੍ਰੋਗਰਾਮ।
ਸੋ ਇਸ ਤੋਂ ਇਲਾਵਾ ਇਹਨਾਂ ਦੇ ਕਾਫੀ ਸਾਰੇ ਕਿੱਸੇ ਨੇ ਜਿਹੜੇ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਸਿੰਗਰ ਆਉਂਦਾ ਹੈ Karan Aujla. ਦੇਖੋ, Karan Aujla ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਚੰਡੀਗੜ੍ਹ ਦੀਆਂ ਸੜਕਾਂ ਤੇ ਕੁਝ ਇਸ ਤਰ੍ਹਾਂ ਦਿਖ ਰਿਹਾ ਸੀ। ਇਹ ਕਹਿ ਕੇ ਇਹਨਾਂ ਦਾ ਚਲਾਨ ਕੀਤਾ ਗਿਆ ਸੀ ਕਿ ਇਹਨਾਂ ਨੇ ਟ੍ਰੈਫਿਕ ਰੂਲ ਤੋੜੇ ਨੇ। ਹੁਣ ਜਦੋਂ Karan Aujla ਪੁਲਿਸ ਸਟੇਸ਼ਨ ਦੇ ਵਿੱਚੋਂ ਬਾਹਰ ਆ ਰਿਹਾ ਸੀ, ਉਦੋਂ ਕਾਫੀ ਸਾਰੇ ਰਿਪੋਰਟਰਸ ਘੇਰ ਲੈਂਦੇ ਨੇ Karan Aujla ਨੂੰ ਤੇ ਉੱਥੇ ਸਵਾਲ ਜਵਾਬ ਕਰਦੇ ਨੇ। ਹੁਣ ਤੁਸੀਂ ਵੱਖ-ਵੱਖ ਵੀਡੀਓਜ਼ ਦੇ ਵਿੱਚ ਦੇਖਿਆ ਹੀ ਹੋਣਾ, ਹਰ ਪੰਜਾਬੀ ਸਿੰਗਰ ਕੋਸ਼ਿਸ਼ ਕਰਦਾ ਹੈ ਕਿ ਮੈਂ ਇਹਨਾਂ ਤੋਂ ਬਚ ਕੇ ਨਿਕਲ ਜਾਵਾਂ, ਪਰ ਫਿਰ ਵੀ ਜਦੋਂ ਰਿਪੋਰਟਰਸ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ ਤਾਂ Karan Aujla ਦਾ ਇਹ ਕਹਿਣਾ ਸੀ ਕਿ ਯਾਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ, ਕਿ ਮੇਰੇ ਤੋਂ ਜਿਹੜੀ ਗਲਤੀ ਹੋਈ ਸੀ ਉਹ ਅੱਗੇ ਤੋਂ ਨਹੀਂ ਹੋਊਗੀ, ਉਸ ਚੀਜ਼ ਨੂੰ ਅਸੀਂ ਕਲੀਅਰ ਕਰ ਲਿਆ।
ਉਹ ਮੈਂ ਕਿਹੜਾ ਕਤਲ ਕਰਤਾ ਵੀਰ?
ਸੋ ਇਸ ਤੋਂ ਬਾਅਦ ਅਗਲੇ ਸਿੰਗਰ ਆਉਂਦੇ ਨੇ ਗੁਰਦਾਸ ਮਾਨ। ਦੇਖੋ, ਜਦੋਂ ਕਿਸਾਨੀ ਧਰਨੇ ਤੇ ਗੁਰਦਾਸ ਮਾਨ ਪਹੁੰਚੇ ਸੀ, ਉਦੋਂ ਇਹ ਵਾਲੀ ਇੰਟਰਵਿਊ ਸ਼ਾਇਦ ਕਾਫੀ ਲੋਕਾਂ ਨੇ ਦੇਖੀ ਹੋਵੇ, ਪਰ ਇਹਦੇ ਵਿੱਚ ਇੱਕ ਚੀਜ਼ ਨੋਟਿਸ ਨਹੀਂ ਕੀਤੀ ਹੋਣੀ ਤੁਸੀਂ। ਦੇਖੋ, ਔਨ ਏਅਰ ਦੇ ਰਿਪੋਰਟਰ ਸਿਮਰਨਜੋਤ ਸਿੰਘ ਮੱਕੜ ਜਦੋਂ ਇੰਟਰਵਿਊ ਲੈ ਰਹੇ ਸੀ ਤਾਂ ਗੁਰਦਾਸ ਮਾਨ ਬਹੁਤ ਭਾਵੁਕ ਹੋ ਗਏ ਸੀ ਉਸ ਟਾਈਮ ਤੇ, ਕਿਉਂਕਿ ਇਹਨਾਂ ਦੀ ਜਿਹੜੀ ਪਹਿਲਾਂ ਕੰਟਰੋਵਰਸੀ ਚੱਲ ਰਹੀ ਸੀ, ਉਸ ਤੋਂ ਬਾਅਦ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸੀ ਆਪਣੇ ਵੱਲੋਂ। ਤੇ ਇਹ ਗੱਲ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸੀ ਵੀ ਸੀ ਕਿ ਮੈਂ ਸੋਸ਼ਲ ਮੀਡੀਆ ਬਹੁਤ ਘੱਟ ਚਲਾਉਣਾ, ਨਾ ਕੋਈ ਪੋਸਟ ਪਾ ਕੇ ਆਪਣੀ ਸਫਾਈ ਦਿੱਤੀ ਮੈਂ।
ਮੇਰੇ ਬਾਰੇ ਬਹੁਤ ਬੋਲਦੇ ਵੀ ਆ, ਮਤਲਬ ਮੈਨੂੰ ਪਤਾ ਹੈ, ਇੰਨਾ ਕੁ ਪਤਾ ਹੈ ਕਿ ਕੀ ਚੱਲ ਰਿਹਾ, ਇੰਨਾ ਕੁ ਮੈਨੂੰ ਪਤਾ ਹੈ।
ਤੇ ਜਿਹੜੇ ਲੋਕ ਗੁਰਦਾਸ ਮਾਨ ਨੂੰ ਗਲਤ ਬੋਲ ਰਹੇ ਸੀ, ਉਹਨਾਂ ਦੇ ਬਾਰੇ ਗੱਲ ਕਰਦੇ ਹੋਏ ਕਾਫੀ ਭਾਵੁਕ ਹੋ ਗਏ ਸੀ।
ਔਰ ਹਰ ਲੀਡਰ ਤੋਂ ਇਹੀ ਦਰਖਾਸਤ ਕਰਦਾ ਕਿ ਯਾਰ ਇਹਨਾਂ ਬਾਰੇ ਸੋਚੋ,
ਤੇ ਗੁਰਦਾਸ ਮਾਨ ਦੀ ਜਦੋਂ ਗੱਲ ਕੰਟੀਨਿਊ ਚੱਲ ਰਹੀ ਸੀ ਤਾਂ ਉਦੋਂ ਰਿਪੋਰਟਰ ਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ ਕਿ ਹਾਂ, ਸ਼ਰਮ ਆਉਣੀ ਚਾਹੀਦੀ ਹੈ।
ਕਿਰਪਾ ਕਰੋ, ਕਿਰਪਾ, ਨੋ ਨੋ, ਕਿਰਪਾ ਕਰੋ,
ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ,
ਤੇ ਉਸ ਗੱਲ ਨੂੰ ਉਹਨਾਂ ਨੇ ਟੋਕਦੇ ਹੋਏ ਕਿਹਾ ਕਿ ਨਹੀਂ, ਕਿਰਪਾ ਕਰੋ, ਯਾਨੀ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ।
ਕਿਰਪਾ, ਨੋ ਨੋ, ਕਿਰਪਾ ਕਰੋ,
ਤੇ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਗਲਤ ਨਾ ਬੁਲਵਾਓ ਮੇਰੇ ਤੋਂ।
ਕਿਰਪਾ ਕਰੋ, ਪਲੀਜ਼ ਗਲਤ ਨਾ ਬੁਲਵਾਓ, ਪਲੀਜ਼ ਗਲਤ ਨਾ ਬੁਲਵਾਓ।
ਤੇ ਇਸ ਇੰਟਰਵਿਊ ਨੂੰ ਇੱਥੇ ਹੀ ਬੰਦ ਕਰਵਾ ਦਿੱਤਾ ਗਿਆ। ਨਾਲ ਵਾਲੇ ਨੇ ਕਿਸੇ ਨੇ ਹੱਥ ਕਰਕੇ ਕਿਹਾ ਕਿ ਬੱਸ ਕਰੋ ਤੁਸੀਂ, ਕਿਉਂਕਿ ਸ਼ਾਇਦ ਉਹਨਾਂ ਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਗੱਲਾਂ ਦੇ ਵਿੱਚੋਂ ਗੱਲ ਨਿਕਲਦੀ ਨਿਕਲਦੀ ਕਿਸੇ ਗਲਤ ਪਾਸੇ ਨਾ ਚਲੀ ਜਾਵੇ। ਫਿਰ ਉਸ ਤੋਂ ਬਾਅਦ ਕਾਫੀ ਸਾਰੇ ਰਿਪੋਰਟਰਸ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਇੰਟਰਵਿਊ ਕਰ ਲੈਣ, ਪਰ ਉਹਨਾਂ ਨੂੰ ਬਾਅਦ ਦੇ ਵਿੱਚ ਇੰਟਰਵਿਊ ਨਹੀਂ ਕਰਨ ਦਿੱਤਾ ਗਿਆ। ਸੋ ਇਹ ਵੀ ਇੱਕ ਕਿੱਸਾ ਸੀ ਜਿਹੜਾ ਮੈਂ ਨੋਟਿਸ ਕੀਤਾ, ਮੈਨੂੰ ਲੱਗਿਆ ਕਿ ਇਸ ਕੈਟਾਗਰੀ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ। ਸੋ ਇਸ ਤੋਂ ਬਾਅਦ ਅਗਲੇ ਸਿੰਗਰ ਨੇ Sidhu Moose Wala. ਦੇਖੋ, ABP news ਦੇ ਇਸ ਰਿਪੋਰਟਰ ਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ। ਇਹਨਾਂ ਨੇ ਜਦੋਂ Sidhu Moose Wala ਬਾਈ ਸਾਹਮਣੇ ਬਿਠਾ ਕੇ ਪੂਰਾ ਇੰਟਰਵਿਊ ਲਿਆ ਤੇ ਇਹਨਾਂ ਦੀ ਹਰ ਗੱਲ ਦਾ ਜਵਾਬ Sidhu Moose Wala ਬਾਈ ਨੇ ਆਪਣੇ ਤਰੀਕੇ ਦੇ ਨਾਲ ਦਿੱਤਾ, ਤੇ Sidhu Moose Wala ਨੇ ਕਿਸੇ ਵੀ ਗੱਲ ਨੂੰ ਘੁਮਾ ਫਿਰਾ ਕੇ ਪੇਸ਼ ਨਹੀਂ ਕੀਤਾ ਤੇ ਨਾ ਹੀ Sidhu Moose Wala ਕਿਸੇ ਸਵਾਲ ਤੋਂ ਭੱਜਿਆ, ਉਹਨੇ ਹਰ ਗੱਲ ਦਾ ਜਵਾਬ ਡਾਇਰੈਕਟ ਦਿੱਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਕੁਝ ਸਵਾਲ ਜਵਾਬ ਸੁਣ ਸਕਦੇ ਹੋ ਇਹਨਾਂ ਦੋਨਾਂ ਦੇ।
ਥੋੜੀ ਦੇਰ ਪਹਿਲਾਂ ਕਹਿ ਰਹੇ ਸੀ ਕਿ ਮੈਂ
ਗਾਣੇ ਗਾਉਂਦਾ ਰਵਾਂਗਾ। ਅੰਦਾਜ਼ ਇਹੀ ਰਹੂਗਾ।
ਹੋਰ ਸੀ, ਇਹ ਅੰਦਾਜ਼ ਮਾੜਾ ਥੋੜ੍ਹੀ ਹੈ।
ਮੈਂ ਕਹਾਂਗੇ ਕਿ ਕਾਂਗਰਸ ਦਾ ਐਮਐਲਏ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ।
ਪਹਿਲੇ ਮੈਨੂੰ ਇਹ ਦੱਸੋ, ਗਨ ਕਲਚਰ ਮਾੜਾ ਕਿਉਂ? ਕੀ ਗੈਂਗਸਟਰ ਆ 5 ਸਾਲਾਂ ਦੇ ਵਿੱਚ ਵਧੇ ਨੇ? ਯਮਲਾ ਜੱਟ ਜੀ ਗਾਉਂਦੇ ਹੁੰਦੇ ਸੀ ਉਦੋਂ ਗੈਂਗਸਟਰ ਜਾਂ ਡਾਕੂ ਨਹੀਂ ਸੀ?
ਉਦੋਂ ਇੰਨੇ ਨਹੀਂ ਸੀਗੇ ਨਾ ਜਿੰਨੇ ਹੁਣ।
ਨਹੀਂ, ਕਿਉਂ ਨਹੀਂ ਸੀ? ਹੈਗੇ ਸੀ ਉਦੋਂ, ਅਸੀਂ ਨਹੀਂ ਸੀ।
ਤੁਸੀਂ ਪੱਥਰ ਤਾਂ ਉਛਾਲੋ।
ਅਸੀਂ ਪੱਥਰ ਨਹੀਂ ਉਛਾਲਿਆ। 295 ਗਾਣਾ ਸੁਣਿਆ ਤੁਸੀਂ ਮੇਰਾ? ਸੁਣਿਆ?
ਨਹੀਂ, ਮੈਂ ਨਹੀਂ ਸੁਣਿਆ।
ਨਹੀਂ ਸੁਣਿਆ। ਉਹੀ ਗੱਲ ਨਾ, ਤੁਸੀਂ ਹਥਿਆਰਾਂ ਵਾਲੇ ਸੁਣਿਆ, ਚੰਗੇ ਗਾਣੇ ਤਾਂ ਤੁਸੀਂ ਸੁਣੇ ਨਹੀਂ। ਵੀ ਤੁਸੀਂ ਮੇਰੇ ਤੋਂ ਕੁਐਸਚਨ ਦਾ ਜਵਾਬ ਮੰਗਿਆ, ਮੈਂ ਤੁਹਾਨੂੰ ਹਰੇਕ ਕੁਐਸਚਨ ਦਾ ਜਵਾਬ ਦੇ ਸਕਦਾ। ਜਦੋਂ ਮੇਰੇ ਬਾਪੂ ਹੁਣੀ ਜਵਾਨ ਸੀ, ਕੁਲਦੀਪ ਮਾਣਕ ਦਾ ਗਾਣਾ ਸੀ, 12 ਗੋਲੀਆਂ ਨਾਲ ਮਸਾਂ ਢਿੱਡ ਭਰਦਾ ਬੈਤਲ ਦਾ, 5 5 3 3 86 ਨੰਬਰ ਰਾਈਫਲ ਦਾ, ਬੰਦਾ ਨਹੀਂ ਜੋ ਟੱਕੇ ਚੜੇ ਜਿੱਤਨ ਬਗਾਨੀ ਨੂੰ ਸਦਾ ਸੂਰਮੇ ਭਾਵੇਂ ਸਮਝਦੇ ਧੀ ਤੇ ਭੈਣੋਂ ਨਹੀਂ, ਜੱਗੇ ਡਾਕੂ ਤੇ ਗਾਣੇ ਬਣਦੇ ਰਹੇ, ਠੀਕ ਹੈ, ਜਿਉਣੇ ਮੋੜ ਤੇ ਗਾਣੇ ਬਣ ਰਹੇ।
ਫਿਰ ਇੱਕ ਵਾਰੀ ਇਹ ਵਾਲੀ ਨਿਊਜ਼ ਤੁਹਾਨੂੰ ਯਾਦ ਹੀ ਹੋਊਗੀ ਜਦੋਂ ਸਿੱਧੂ ਮੂਸੇ ਵਾਲਾ ਬਾਈ ਦਾ ਚਲਾਨ ਹੋਇਆ ਸੀ। ਉਸ ਤੋਂ ਬਾਅਦ ਸਿੱਧੂ ਮੂਸੇ ਵਾਲਾ ਜਦੋਂ ਪੁਲਿਸ ਸਟੇਸ਼ਨ ਚੋਂ ਬਾਹਰ ਨਿਕਲ ਰਹੇ ਸੀ ਤਾਂ ਇਹ ਵਾਲੀ ਖਬਰ ਕਾਫੀ ਨਿਊਜ਼ ਚੈਨਲਾਂ ਨੇ ਚਲਾਈ ਸੀ ਕਿ ਸਿੱਧੂ ਮੂਸੇ ਵਾਲਾ ਜਾਂਦਾ ਜਾਂਦਾ ਹਥਿਆਰ ਕਿਉਂ ਦਿਖਾ ਰਿਹਾ ਹੈ।
ਸਿੱਧੂ ਮੂਸੇ ਵਾਲਾ ਨੇ ਕਿਸ ਨੂੰ ਦਿਖਾਈ ਰਿਵਾਲਵਰ?
ਇਹ ਵਾਲੀ ਖਬਰ ਇਸ ਰਿਪੋਰਟਰ ਨੇ ਵੀ ਲਾਈ ਸੀ ਕਿ ਹਥਿਆਰ ਕਿਉਂ ਦਿਖਾ ਰਿਹਾ ਸਿੱਧੂ ਮੂਸੇ ਵਾਲਾ।
Sidhu Moose Wala तो हथियार डालकर गले में फिर बाहर आया।
ਤੇ ਇਸ ਤੋਂ ਬਾਅਦ ਜਦੋਂ ਸਿੱਧੂ ਬਾਈ ਤੋਂ ਸਾਹਮਣੇ ਬੈਠ ਕੇ ਸਵਾਲ ਪੁੱਛਿਆ ਗਿਆ ਸੇਮ, ਸਿੱਧੂ ਬਾਈ ਨੇ ਉਸ ਪੂਰੀ ਸਿਚੁਏਸ਼ਨ ਨੂੰ ਕਿੱਦਾਂ ਸਮਝਾਇਆ, ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਡੀਐਸਪੀ ਦੇ ਦਫ਼ਤਰ ਤੋਂ ਨਿਕਲ ਕੇ ਆਇਆ, ਪਿਸਤੌਲ ਇੱਥੇ ਪਾਈ ਹੈ।
ਜਦੋਂ ਮੈਨੂੰ ਉੱਥੇ ਰੋਕਿਆ ਗਿਆ, ਮੇਰਾ ਵੈਪਨ ਫੜਿਆ ਗਿਆ, ਮੈਥੋਂ ਵੈਪਨ ਲੈ ਲਿਆ। ਮੇਰੀ ਸਟੇ ਦਾ ਵੀ, ਮੇਰੀ ਆਲਰੇਡੀ ਜ਼ਮਾਨਤ, ਮੇਰੀ ਇਨਕੁਆਇਰੀ ਲੱਗੀ ਹੋਈ ਹੈ। ਮੈਂ ਤੁਹਾਨੂੰ ਇਨਕੁਆਇਰੀ ਦੀ ਫੋਟੋ ਕਾਪੀ ਤੁਹਾਨੂੰ ਦਿਖਾ, ਮੈਂ ਉਹਨਾਂ ਨੂੰ ਦਿਖਾਤਾ, ਉਹ ਕਹਿੰਦੇ ਠੀਕ ਹੈ, ਤੁਸੀਂ ਜਾ ਸਕਦੇ ਹੋ। ਉਦੋਂ ਤਾਂ ਉਹਨਾਂ ਨੇ ਮੈਥੋਂ ਖੋਹ ਲਿਆ ਤੇ ਉਹ ਤੋਂ ਬਾਅਦ ਮੈਨੂੰ ਉਹ ਦੇਤਾ। ਜੇ ਤਾਂ ਹੁਣ ਉਹਨੂੰ ਮੈਂ ਬਾਂਹ ਚ ਐਂ ਲਮਕਾਉਂਦਾ ਤੁਰਿਆ ਜਾਂਦਾ, ਫਿਰ ਵੀ ਪੱਤਰਕਾਰਾਂ ਨੇ ਕਹਿਣਾ ਸੀ ਇਹ ਤਾਂ ਹਥਿਆਰ ਲਮਕਾਉਂਦਾ ਜਾਂਦਾ, ਇਹਨੂੰ ਅਕਲ ਨਹੀਂ ਹੈਗੀ ਵੀ ਹਥਿਆਰ ਕਿਵੇਂ ਰੱਖਣਾ। ਜੇ ਉਹ ਮੇਰੇ ਕੋਲ ਸਪੈਸੀਫਿਕ ਕਵਰ ਹੈ ਪਾਉਣ ਵਾਲਾ ਤਾਂ ਉਹਨੂੰ ਮੈਂ ਪਾ ਲਿਆ। ਜੇ ਮੈਂ ਹੱਥ 'ਚ ਫੜਦਾ ਤਾਂ ਵੀ ਕਹਿਣਾ ਸੀ ਵੀ ਨੰਗਾ ਹਥਿਆਰ ਲੈ ਕੇ ਜਾਂਦਾ ਸੀ, ਉਹਨੂੰ ਬਾਹਰ ਵੀ ਤਾਂ ਕਿਵੇਂ ਲੈ ਕੇ ਆਉਣਾ ਸੀ, ਜਾਂ ਮੈਂ ਉੱਥੋਂ ਲਿਫਾਫਾ ਭਾਲਦਾ ਵੀ ਲਿਫਾਫੇ 'ਚ ਪਾ, ਲਿਫਾਫੇ 'ਚ। ਸੋ ਇਹ ਗੱਲ ਹੈ। ਸੋ ਕਈ ਵਾਰੀ ਆਪਾਂ ਸਾਈਡਸ ਸ਼ਫਲ ਹੋ ਜਾਂਦੇ।
ਫਿਰ ਇੱਕ ਵਾਰੀ ਕੰਪਲੇਨ ਹੋਈ ਸੀ ਸਿੱਧੂ ਮੂਸੇ ਵਾਲਾ ਤੇ ਇੱਕ ਵੀਡੀਓ ਵਾਇਰਲ ਹੋ ਗਈ ਸੀ ਜਿਹਦੇ ਵਿੱਚ ਉਹ ਲਾਈਵ ਸਿੰਗਿੰਗ ਕਰਦੇ ਸੀ। ਹੁਣ ਇੱਥੇ ਮਨਕੀਰਤ ਔਲਖ ਤੇ ਵੀ ਸੇਮ ਕੰਪਲੇਨ ਹੋਈ ਸੀ। ਮਨਕੀਰਤ ਔਲਖ ਨੇ ਵੀ ਇਹੀ ਕਿਹਾ ਸੀ ਕਿ ਉਹ ਸਾਡਾ ਗਾਣਾ ਨਹੀਂ ਸੀ, ਅਸੀਂ ਕਿਸੇ ਹੋਰ ਦਾ ਗਾਣਾ ਗਾ ਰਹੇ।
ਭਾਈ ਪਾਰਟੀਕੂਲਰ ਗਾਣਾ ਸੀ ਨਾ, ਮੇਰਾ ਗਾਇਆ ਨਹੀਂ ਗਾਣਾ। ਹਾਂਜੀ, ਉਹ ਜਿਹੜਾ ਗਾਣਾ ਸੀ ਉਹ ਮੇਰਾ ਆਪ ਦਾ ਗਾਇਆ ਨਹੀਂ ਹੋਇਆ। ਮੈਂ ਗੰਨ 'ਚ ਪੰਜ ਗੋਲੀਆਂ ਪੰਜ ਵੀਰਾਂ, ਉਹ ਗਾਣਾ ਮੇਰਾ ਨਹੀਂ ਲਿਖਿਆ, ਨਾ ਹੀ ਗਾਇਆ।
ਦੇਖੋ, ਜਦੋਂ ਮਨਕੀਰਤ ਔਲਖ ਪੇਸ਼ ਹੋਇਆ ਸੀ ਉਸ ਤੋਂ ਇੱਕ ਦਿਨ ਪਹਿਲਾਂ ਹੀ ਸਿੱਧੂ ਮੂਸੇ ਵਾਲਾ ਬਾਈ ਪੇਸ਼ ਹੋਇਆ ਸੀ ਲੁਧਿਆਣਾ ਦੇ ਵਿੱਚ, ਤੇ ਰਿਪੋਰਟਰਸ ਜ਼ਬਰਦਸਤੀ ਕਰਨ ਲੱਗੇ ਸਿੱਧੂ ਮੂਸੇ ਵਾਲਾ ਤੋਂ ਗੱਲ ਦਾ ਜਵਾਬ ਲੈਣ ਦੇ ਲਈ, ਤੇ ਉਹਦੀ ਵੀਡੀਓ ਕਲਿੱਪ ਤੁਸੀਂ ਵੇਖ ਹੀ ਸਕਦੇ ਹੋ।
ਹੱਥ ਨਹੀਂ, ਹੱਥ ਨਹੀਂ ਆਣਾ, ਹੱਥ ਨਹੀਂ ਆਣਾ। ਕੀ ਕਰੀ ਜਾਂਦਾ?
ਤੇ ਫਿਰ ਜਦੋਂ ਇਹਨਾਂ ਦੇ ਵਿੱਚ ਜ਼ਿਆਦਾ ਝੜਪ ਹੋ ਗਈ, ਜ਼ਿਆਦਾ ਇੱਕ ਦੂਜੇ ਨੂੰ ਬੋਲਣ ਲੱਗ ਗਏ, ਤੇ ਉੱਥੇ ਨਿਊਜ਼ ਚੈਨਲਸ ਵਾਲਿਆਂ ਨੇ ਇਹ ਖਬਰ ਲਾਈ ਕਿ ਮੀਡੀਆ ਦੇ ਨਾਲ ਇਹਨਾਂ ਦੇ ਵੱਲੋਂ ਬਦਸਲੂਕੀ ਕੀਤੀ ਗਈ।
ਥਾਣੇ ਦੇ ਬਾਹਰ ਸਿੱਧੂ ਮੂਸੇ ਵਾਲਾ ਮੀਡੀਆ ਦੇ ਨਾਲ ਉਲਝ ਗਿਆ ਤੇ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ।
ਫਿਰ ਜਦੋਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਸੀ ਸਿੱਧੂ ਮੂਸੇ ਵਾਲਾ ਬਾਈ, ਉਦੋਂ ਰਿਪੋਰਟਰਸ ਕਿੱਦਾਂ ਪਿੱਛੇ ਪੈ ਗਏ ਸੀ ਸਿੱਧੂ ਮੂਸੇ ਵਾਲਾ ਬਾਈ ਦੇ, ਤੇ ਉੱਥੇ ਕਿੰਨਾ ਕੁਝ ਚੱਲਿਆ ਸੀ, ਇਹ ਸਾਰੇ ਚੀਜ਼ਾਂ ਦੇ ਬਾਰੇ ਤੁਸੀਂ ਜਾਣਦੇ ਹੀ ਹੋ।
ਮਾਂ ਪਿਓ ਨਾਲ ਯਾਰ ਕੀ ਕਰੀ ਜਾਂਦੇ ਹੋ? ਧੱਕੇ ਕਾਹਤੋਂ ਮਾਰੀ ਜਾਂਦੇ ਹੋ ਬਾਈ ਯਾਰ? ਗੁਰ ਮੱਥਾ ਟੇਕਣ ਆਇਆ ਯਾਰ ਵੀਰੇ ਮੈਂ। ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ।
ਰਿਪੋਰਟਰਸ ਦੇ ਵੱਲੋਂ ਬਹੁਤ ਜ਼ਿਆਦਾ ਧੱਕਾ ਮੁੱਕੀ ਕੀਤੀ ਗਈ ਤੇ ਸਿੱਧੂ ਬਾਈ ਦਾ ਇਹ ਕਹਿਣਾ ਸੀ ਕਿ ਮੇਰੇ ਪੇਰੈਂਟਸ ਵੀ ਨਾਲ ਨੇ, ਤੁਸੀਂ ਧੱਕੇ ਨਾ ਮਾਰੋ।
ਪੱਤਰਕਾਰਤਾ ਮਾੜੀ ਨਹੀਂ ਹੈਗੀ, ਪੱਤਰਕਾਰਤਾ ਕਰੋ, ਪਰ ਕਿਸੇ ਨੂੰ ਬਿਨਾਂ ਪੁੱਛੇ ਕਿਸੇ ਦੇ ਦਰਵਾਜ਼ੇ ਦੇ ਵਿੱਚ ਕੈਮਰਾ ਲਾ ਕੇ ਇਹ ਚੀਜ਼ ਮਾੜੀ ਹੈ ਯਾਰ। ਫਿਰ ਤੁਸੀਂ ਕਹਿੰਦੇ ਹੋ ਵੀ ਕੌਣ ਬੁਰਾ, ਕੌਣ ਗਲਤ ਹੈ, ਕੌਣ ਸਹੀ ਹੈ ਜੀ, ਸਾਰਿਆਂ ਦੀ ਇੱਜ਼ਤ ਕਰਦੇ ਹਾਂ, ਪਰ ਆਹ ਕੰਮ ਨਹੀਂ ਹੋਣਾ ਚਾਹੀਦਾ। ਹੁਣ ਇਹ ਤੋਂ ਬਾਈ ਤੋਂ ਪੁੱਛਣ ਵਾਲਾ ਹੋਵੇ ਵੀ ਮੈਂ ਤੇਰੇ ਦਰਵਾਜ਼ੇ, ਤੇਰੀ ਕੰਧ ਦੇ ਉੱਤੇ, ਤੇਰੇ ਤੂੰ ਵਿਹੜੇ 'ਚ ਬੈਠਾ ਹੋਵਾਂ ਆਪਣੇ ਪਰਿਵਾਰ ਨਾਲ ਤੇ ਮੈਂ ਤੇਰੇ ਵਿਹੜੇ 'ਚ ਬਹਿ ਕੇ ਕੈਮਰਾ ਲਾਈ ਜਾਂਦਾ ਹੋਵਾਂ, ਯਾਰ ਕਿੱਡੀ ਮਾੜੀ ਗੱਲ ਹੈ। ਪੱਤਰਕਾਰਤਾ ਚੰਗੀ ਚੀਜ਼ ਹੈ, ਪਰ ਬਿਨਾਂ ਦੱਸੇ ਇਹ ਚੋਰੀ ਹੁੰਦੀ ਹੈ ਤੇ ਚੋਰੀ ਨਹੀਂ ਕੁਝ ਕਹਿ ਸਕਦੇ, ਕੁਝ ਹੋਰ ਕਹਿ ਲਓ ਆਪਾਂ ਵੀ ਸਟਾਕ ਕਰਨਾ ਕਿਸੇ ਨੂੰ ਨਾ ਬੇਫਾਲਤੂ ਦਾ। ਕਿ ਨਾ ਹੁਣ ਜਿਹਨੂੰ ਕੁਝ ਕਵਾਂਗੇ ਫਿਰ ਇਹਨੇ ਕਹਿਣਾਗਾ ਵੀ ਮੈਂ ਤਾਂ ਜੀ ਕੁਝ ਕਿਹਾ ਨਹੀਂ ਹੈ। ਯਾਰ ਹਰੇਕ ਦਾ ਟੱਬਰ ਆ, ਹਰੇਕ ਦੀ ਪ੍ਰਾਈਵੇਸੀ ਹੈ, ਪ੍ਰਾਈਵੇਸੀ ਨੂੰ ਨਾ ਕਦੇ ਵੀ ਪਾਓ, ਫੈਮਿਲੀ ਓਵਰ ਐਵਰੀਥਿੰਗ, ਠੀਕ ਹੈ ਨਾ। ਪਰਿਵਾਰ ਸਾਰਿਆਂ ਦੇ ਨੇ। ਜਿਵੇਂ ਤੇਰੇ ਦਰਵਾਜ਼ੇ 'ਚ ਕੈਮਰਾ ਲੈ ਕੇ ਖੜਾ ਉਸਤਾਦ, ਤੈਨੂੰ ਕਿਵੇਂ ਲੱਗੂ? ਇਹਦਾ ਚੈਨਲ ਪੁੱਛੀ ਉਸਤਾਦ ਕੌਣ ਹੈ।
ਸੋ ਇਹ ਸੀ ਕੁਝ ਪੰਜਾਬੀ ਸਿੰਗਰਾਂ ਦੇ ਇਦਾਂ ਦੇ ਕਿੱਸੇ ਜਿਨ੍ਹਾਂ ਦੀ ਕਾਫੀ ਗੱਲਬਾਤ ਹੋਈ ਸੀ ਰਿਪੋਰਟਰਸ ਦੇ ਨਾਲ ਇੱਕ ਟਾਈਮ ਤੇ, ਤੇ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਉਹ ਸਾਰੀਆਂ ਸਿਚੁਏਸ਼ਨ ਹੈਂਡਲ ਕੀਤੀਆਂ। ਤੇ ਮੈਨੂੰ ਪਤਾ ਕਿ ਇਸ ਵੀਡੀਓ ਦੇ ਵਿੱਚ ਮੈਂ ਸਾਰੀਆਂ ਚੀਜ਼ਾਂ ਕਵਰ ਨਹੀਂ ਕਰ ਪਾਇਆ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਕਿੱਸੇ ਨੇ ਇਦਾਂ ਦੇ। ਜੇ ਤੁਸੀਂ ਚਾਹੁੰਦੇ ਹੋ ਕਿ ਇਸ ਵੀਡੀਓ ਦਾ ਪਾਰਟ 2 ਬਣਾਇਆ ਜਾਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ।